ਉਹਨਾਂ ਅੰਦਰ ਦਇਆ ਬੜੀ ਹੁੰਦੀ ਆ, ਭਲਾ ਕਰਦੇ ਨੇ ਸਾਰਿਆਂ ਦਾ। ਉਹ ਦੁਸ਼ਮਣ ਦਾ ਵੀ ਭਲਾ ਸੋਚਦੇ ਨੇ, ਬੈਰੀ ਦਾ ਵੀ। ਕਹਿੰਦੇ ਮਹਾਂਪੁਰਸ਼ ਕਿਸੇ ਨਗਰ ਵਿੱਚ ਆਏ, ਕਿਸੇ ਘਰ ਚਲੇ ਗਏ ਪ੍ਰਸ਼ਾਦਾ ਲੈਣ ਵਾਸਤੇ। ਆਹੀ ਦਿਨ ਸੀ। ਜਦੋਂ ਕਹਿੰਦੇ ਗਜਾ ਲੈਣ ਵਾਸਤੇ, ਪ੍ਰਸ਼ਾਦਾ ਲੈਣ ਵਾਸਤੇ ਗਏ, ਆਵਾਜ਼ ਮਾਰੀ, ਅੰਦਰ ਪਰਿਵਾਰ ਤਾਂ ਹੈ, ਇੱਕ ਮਾਂ ਗੀ, ਇੱਕ ਧੀ ਬੈਠੀ ਆ, ਇੱਕ ਪਿਤਾ ਬੈਠਾ ਗਾ। ਛੋਟੀ ਜਿਹੀ ਬੱਚੀ ਆ, 15-16 ਸਾਲਾਂ ਦੀ। ਬੂਹਾ ਭੇੜਾ ਹੋਇਆ ਗਾ ਕਿ ਮੰਜੇ 'ਤੇ ਬਹਿ ਕੇ ਕਹਿੰਦੇ ਅੱਖਾਂ ਵਿੱਚ ਵੈਰਾਗ ਅੱਥਰੂ ਨੇ। ਕਹਿੰਦੇ ਉੱਚੀ ਉੱਚੀ ਰੋ ਰਹੀ ਹੈਗੀ। ਮਹਾਂਪੁਰਸ਼ਾਂ ਨੇ ਕਈ ਵਾਰੀ ਆਵਾਜ਼ ਦਿੱਤੀ, ਬਾਹਰ ਨਾ ਕੋਈ ਆਇਆ। ਕਹਿੰਦੇ ਮਹਾਂਪੁਰਸ਼ਾਂ ਨੇ ਬਾਹਰ ਖੋਲ੍ਹਿਆ ਤੇ ਅੰਦਰ ਚਲੇ ਗਏ। ਅੰਦਰ ਵੇਖਿਆ, ਇੱਕ ਕਮਰੇ ਦੇ ਵਿੱਚ ਮਾਂ ਬੈਠੀ ਹੈ ਤੇ ਪਿਤਾ ਬੈਠਾ ਹੈਗਾ ਤੇ ਧੀ ਇੱਕ ਵੱਖਰੇ ਕਮਰੇ ਵਿੱਚ ਬੈਠੀ ਆ। ਰੋਣ ਦੀ ਆਵਾਜ਼ ਸੁਣੀ ਔਰ ਮਹਾਂਪੁਰਸ਼ ਕਹਿੰਦੇ ਕੋਲ ਚਲੇ ਗਏ। ਕਹਿਣ ਲੱਗੇ, ਬੇਟਾ ਕੀ ਗੱਲ, ਰੋ ਕਿਉਂ ਰਹੀ ਆ? ਮੈਂ ਕਈ ਆਵਾਜ਼ਾਂ ਮਾਰੀਆਂ, ਕੋਈ ਸੁਣੀ ਨਹੀਂ ਆਵਾਜ਼। ਮੈਂ ਰੋਣ ਦੀ ਆਵਾਜ਼ ਸੁਣੀ ਤੇ ਮੈਂ ਅੰਦਰ ਆ ਗਿਆ। ਧੀਏ, ਰੋ ਕਿਉਂ ਰਹੀ ਆ, ਕੀ ਗੱਲ ਹੈ? ਕਹਿੰਦੇ ਮਹਾਂਪੁਰਸ਼ਾਂ ਦੇ ਚਰਨਾਂ ਤੇ ਡਿੱਗ ਪਈ, ਉੱਚੀ ਉੱਚੀ ਰੋਣ ਲੱਗ ਪਈ। ਸਾਧੂ ਰੱਬ ਦੇ ਪਿਆਰੇ ਦਇਆਵਾਨ ਹੁੰਦੇ ਨੇ। ਧੀ ਨੂੰ ਚੁੱਕਿਆ ਤੇ ਬੁੱਕਲ ਦੇ ਵਿੱਚ ਲੈ ਲਿਆ, ਬੜਾ ਪਿਆਰ ਕੀਤਾ ਬੇਟੇ। ਬਾਰ-ਬਾਰ ਕਹਿੰਦੇ ਉਸ ਬੱਚੀ ਨੂੰ ਪੁੱਛਦੇ ਨੇ ਮਹਾਂਪੁਰਸ਼, ਰੋ ਕਿਉਂ ਰਹੀ ਹੈ, ਸਾਨੂੰ ਦੱਸ ਤਾਂ ਸਹੀ, ਕੀ ਤਕਲੀਫ ਆ, ਕੀ ਦੁੱਖ ਆ? ਕਹਿੰਦੇ ਰੋਂਦੀ ਰੋਂਦੀ ਕਹਿਣ ਲੱਗੀ, ਦੁੱਖ ਬਹੁਤ ਵੱਡਾ ਗਾ ਜ਼ਿੰਦਗੀ ਦੇ ਵਿੱਚ।
ਦੁੱਖ ਹੈ ਵੀ ਨਹੀਂ ਤੇ ਦੁੱਖ ਬਹੁਤ ਵੱਡਾ ਹੈ। ਅੱਜ ਦੇ ਦਿਨ ਹਰ ਇੱਕ ਭੈਣਾਂ ਆਪੋ ਆਪਣੇ ਭਰਾਵਾਂ ਦੇ ਰੱਖੜੀ ਗੁੱਟ ਦੇ ਉੱਪਰ ਬੰਨ੍ਹਦੀਆਂ ਨੇ। ਮਹਾਂਪੁਰਸ਼ੋ, ਮੈਂ ਬੜੀਆਂ ਅਰਦਾਸਾਂ ਕੀਤੀਆਂ ਉਸ ਮਾਲਕ ਅੱਗੇ, ਪ੍ਰਮਾਤਮਾ ਅੱਗੇ, ਕਿ ਮੇਰੇ ਘਰ ਦੇ ਵਿੱਚ ਕੋਈ ਵੀਰ ਦੇ ਦੇਈਂ। ਬੜੇ ਸਾਲ ਹੋ ਗਏ, ਪਰ ਅੱਜ ਮੈਨੂੰ ਰੱਬ ਨੇ ਦਿੱਤਾ ਵੀ ਸੀ ਖੋਹ ਲਿਆ। ਮੈਂ ਛੋਟੀ ਸਾਂ ਤੇ ਮੇਰਾ ਭਰਾ ਵੱਡਾ ਸੀ, ਉਹ ਦੁਨੀਆ ਤੋਂ ਚਲਿਆ ਗਿਆ। ਪਰ ਉਹ ਸਮਾਂ ਯਾਦ ਕਰਕੇ ਮਾਂ ਤੇ ਪਿਤਾ ਵੀ ਇੱਕ ਪਾਸੇ ਬੈਠੇ, ਅੱਖਾਂ ਵਿੱਚ ਅੱਥਰੂ ਨੇ, ਵੈਰਾਗ। ਅੱਜ ਹਰ ਇੱਕ ਦੇ ਘਰ ਦੇ ਵਿੱਚ ਖੁਸ਼ੀਆਂ ਨੇ, ਧੀਆਂ ਆਉਂਦੀਆਂ ਨੇ ਆਪਣੇ ਭਰਾਵਾਂ ਦੀ ਰੱਖੜੀਆਂ ਬੰਨ੍ਹਣ ਵਾਸਤੇ। ਅੱਜ ਦੇ ਦਿਨ ਹਰ ਇੱਕ ਮਾਤਾ ਪਿਤਾ ਦੇ ਚਿਹਰੇ ਤੇ ਖੁਸ਼ੀ ਹੈ, ਪਰ ਮਹਾਂਪੁਰਸ਼ੋ, ਉਹ ਸਮਾਂ ਯਾਦ ਕਰਕੇ ਨਾ ਜ਼ਿੰਦਗੀ ਦੇ ਵਿੱਚ ਕਈ ਵਾਰੀ ਇੱਦਾਂ ਰੋਣ ਆ ਜਾਂਦਾ। ਇੱਕ ਭਰਾ ਜਿੱਦਾਂ ਸੀ, ਉਹ ਵੀ ਰੱਬ ਨੇ, ਪਰਮਾਤਮਾ ਨੇ ਖੋਹ ਲਿਆ। ਜੇ ਅੱਜ ਕਿਤੇ ਭਰਾ ਹੁੰਦਾ, ਅੱਜ ਮੇਰੀਆਂ ਸਹੇਲੀਆਂ ਦੇ ਵਾਂਗ ਜਿਹੜੀਆਂ ਮੇਰੀਆਂ ਨਾਲ ਪੜ੍ਹਦੀਆਂ ਨੇ, ਇਕੱਠੀਆਂ ਰਹਿੰਦੀਆਂ, ਉਹਨਾਂ ਦੇ ਵਾਂਗੂ ਮੈਂ ਵੀ ਅੱਜ ਆਪਣੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਣੀ ਸੀ। ਪਰ ਕਾਰਨ ਕੀ? ਮੇਰਾ ਭਰਾ ਨਸ਼ਿਆਂ ਦਾ ਆਦੀ ਬਣ ਚੁੱਕਿਆ ਸੀ। ਮੈਂ ਬੜਾ ਸਮਝਾਇਆ, ਮੇਰੀ ਮਾਂ ਨੇ, ਪਿਤਾ ਨੇ ਬੜਾ ਸਮਝਾਇਆ ਕਿ ਪੁੱਤ, ਤੂੰ ਕਿਹੜੀ ਲਾਈਨ ਵਿੱਚ ਪੈ ਗਿਆ। ਮਾਂ ਕਹਿੰਦੀ ਆ, ਪਿਤਾ ਕਹਿੰਦਾ ਗਾ। ਨਾਲੇ ਬੱਚੀ ਕਹਿੰਦੇ ਰੋ ਰਹੀ ਆ ਤੇ ਨਾਲੇ ਦੱਸ ਰਹੀ ਆ ਆਪਣੇ ਭਰਾ ਦੀ ਸਾਰੀ ਹਕੀਕਤ ਜ਼ਿੰਦਗੀ ਦੇ ਵਿੱਚ ਕਿ ਮਹਾਂਪੁਰਸ਼ੋ, ਮੇਰੀ ਮਾਂ ਨੇ, ਪਿਤਾ ਨੇ ਬੜਾ ਸਮਝਾਇਆ ਮੇਰੇ ਭਰਾ ਨੂੰ, ਮੈਂ ਬੜਾ ਸਮਝਾਇਆ ਕਿ ਵੀਰਾ, ਇਹ ਜ਼ਿੰਦਗੀ ਬੜੀ ਕੀਮਤੀ ਆ, ਤੂੰ ਕਿਉਂ ਮਾੜੀ ਸੰਗਤ ਵਿੱਚ ਪੈ ਗਿਆ, ਤੂੰ ਕਿਉਂ ਗਲਤ ਸੰਗਤ ਵਿੱਚ ਪੈ ਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰੀ ਜਾ ਰਿਹਾ? ਪੈਰਾਂ ਤੋਂ ਲੈ ਕੇ ਸਿਰ ਤੱਕ ਕੋਈ ਨਾੜ ਨਹੀਂ ਜਿਹਦੇ ਵਿੱਚ ਟੀਕਾ ਨਾ ਲੱਗਿਆ ਹੋਵੇ।
ਮਾਂ ਦੇ ਅੱਖਾਂ ਵਿੱਚ ਅੱਥਰੂ ਨੇ, ਪਿਤਾ ਦੇ ਅੱਖਾਂ ਵਿੱਚ ਅੱਥਰੂ ਨੇ ਤੇ ਧੀ ਗੱਲ ਕਰਦੀ ਹੈ, ਰੋ ਪੈਂਦੀ ਹੈ ਮਹਾਂਪੁਰਸ਼ਾਂ ਦੇ ਕੋਲੇ। ਮੈਂ ਬੜਾ ਸਮਝਾਇਆ ਆਪਣੇ ਭਰਾ ਨੂੰ, ਪਰ ਨਾ ਸਮਝਿਆ। ਚਿੱਟੇ ਦਾ ਆਦੀ ਬਣ ਚੁੱਕਿਆ ਸੀ, ਇੱਕ ਮਿੰਟ ਵੀ ਰਹਿ ਨਹੀਂ ਸਕਦਾ। ਪਰ ਸਮਾਂ ਆਇਆ, ਟੀਕਾ ਵੱਧ ਲੱਗ ਗਿਆ ਤੇ ਦੁਨੀਆ ਤੋਂ ਚਲਿਆ ਗਿਆ। ਪਰ ਅੱਜ ਯਾਦ ਆਉਂਦੀ ਆ, ਇਸ ਕਰਕੇ ਮੈਂ ਰੋ ਰਹੀ ਹਾਂ। ਅੱਜ ਮੈਂ ਰੋ ਵੀ ਰਹੀ ਹਾਂ ਤੇ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਵੀ ਕਰਦੀ ਹਾਂ। ਅੱਜ ਦੇ ਸਮੇਂ ਦੇ ਵਿੱਚ, ਸਮਾਜ ਵਿੱਚ, ਦੁਨੀਆ ਵਿੱਚ ਭਰਾ ਕਹਿੰਦੇ ਨੇ ਆਪਣੀ ਭੈਣ ਨੂੰ ਗੁੱਟ ਤੇ ਰੱਖੜੀ ਬੰਨ੍ਹਣ ਦੇ ਲਈ, ਮੈਂ ਤੇਰੀ ਰੱਖਿਆ ਕਰਾਂਗਾ। ਜਿਹੜੀ ਧੀ ਕਹਿੰਦੀ ਹੈ ਮੇਰਾ ਭਰਾ ਮੇਰੀ ਰੱਖਿਆ ਕਰੂਗਾ, ਖੁਦ ਆਪਣੀ ਰੱਖਿਆ ਨਹੀਂ ਕਰ ਸਕਦਾ, ਉਹ ਆਪਣੇ ਭੈਣ ਦੀ ਕਿੱਥੋਂ ਕਰੇਗਾ? ਅੱਜ ਨਸ਼ਿਆਂ ਦੇ ਆਦੀ ਬਣ ਚੁੱਕੇ ਨੇ। ਜਦੋਂ ਕਹਿੰਦੇ ਧੀ ਨੇ ਇਹ ਸਾਰੀਆਂ ਗੱਲਾਂ ਮਹਾਂਪੁਰਸ਼ਾਂ ਨੂੰ ਸੁਣਾਈਆਂ ਤੇ ਮਹਾਂਪੁਰਸ਼ਾਂ ਨੇ ਸੁਣੀਆਂ, ਸੁਣੀ ਗਏ। ਅੱਜ ਦੀ ਹਕੀਕਤ ਆ ਪਿਆਰਿਓ, ਜਿਨ੍ਹਾਂ ਦੇ ਭਰਾ ਅੱਜ ਦੁਨੀਆ ਤੋਂ ਚਲੇ ਗਏ, ਉਹ ਅੱਜ ਦੇ ਦਿਨ ਯਾਦ ਆਉਂਦੇ ਨੇ। ਕਾਹਦੇ ਲਈ? ਉਹ ਨਸ਼ਿਆਂ ਦੇ ਵਿੱਚ, ਨਸ਼ਿਆਂ ਦੇ ਹੜ੍ਹ ਵਿੱਚ ਰੁੜ੍ਹ ਗਏ ਨੇ। ਕਈ ਦੁਨੀਆ ਤੋਂ ਚਲੇ ਗਏ, ਕਈ ਅੱਜ ਵੀ ਆਦੀ ਬਣੇ ਪਏ ਨਸ਼ੇ ਦੇ। ਪਰ ਜਦੋਂ ਭੈਣ ਰੱਖੜੀ ਬੰਨ੍ਹਦੀ ਆ, ਗੁੱਟ ਦੇ ਉੱਪਰ ਵੇਖਦੀ ਆ, ਕਿੱਥੇ ਬੰਨ੍ਹਾਂ, ਕੋਈ ਜਗ੍ਹਾ ਹੀ ਨਹੀਂ ਹੈ ਬੰਨ੍ਹਣ ਵਾਸਤੇ। ਸਰਿੰਜਾਂ ਲਾ ਲਾ ਕੇ ਸਾਰੀ ਨਾੜਾਂ ਬੰਨ੍ਹੀਆਂ ਪਈਆਂ ਨੇ, ਪੈਰ ਦੇ ਅੰਗੂਠੇ ਤੋਂ ਲੈ ਕੇ ਉੱਪਰ ਤੱਕ ਕੋਈ ਜਗ੍ਹਾ ਹੀ ਨਹੀਂ ਛੱਡੀ ਜਿਹਦੇ ਉੱਪਰ ਮੈਂ ਰੱਖੜੀ ਬੰਨ੍ਹ ਸਕਾਂ। ਉੱਚੀ ਉੱਚੀ ਰੋਂਦੀ ਹੈ ਤੇ ਨਾਲੇ ਮਹਾਂਪੁਰਸ਼ਾਂ ਦੇ ਕੋਲੇ ਸਾਰੀ ਜ਼ਿੰਦਗੀ ਦੀ ਹਕੀਕਤ ਆਪਣੇ ਭਰਾ ਦੀ ਦੱਸੀ ਤੇ ਦੁਨੀਆ ਦੀ, ਕਿ ਮਹਾਂਪੁਰਸ਼ੋ, ਕੋਈ ਐਸੇ ਬਚਨ ਕਰ ਦਿਓ, ਕੋਈ ਰੱਬ ਵੱਲੋਂ, ਪਰਮਾਤਮਾ ਵੱਲੋਂ ਘਰ ਦੇ ਵਿੱਚ ਕੋਈ ਭਰਾ ਦੀ ਦਾਤ ਮਿਲ ਜੇ, ਹਰ ਇੱਕ ਭੈਣ ਨੂੰ ਦੇਵੇ, ਕਿਸੇ ਦਾ ਪੁੱਤ ਨਾ ਖੋਹਵੀਂ, ਕਿਸੇ ਦਾ ਪੁੱਤ ਨਸ਼ੇ ਤੇ ਨਾ ਲੱਗੇ।
ਕਿਸੇ ਦਾ ਪੁੱਤ ਮਾੜੀ ਸੰਗਤ ਵਿੱਚ ਨਾ ਪਵੇ। ਅੱਜ ਪੁੱਛ ਕੇ ਵੇਖੋ ਮਾਂ ਨੂੰ ਤੇ ਪਿਤਾ ਨੂੰ, ਅੱਜ ਭੈਣ ਨੂੰ ਕਿੱਡਾ ਵੱਡਾ ਦੁੱਖ ਹੈਗਾ। ਇਹ ਸੱਚ ਆ ਪਿਆਰਿਓ, ਅੱਜ ਦੀ ਹਕੀਕਤ। ਅੱਜ ਵੇਖਣਾ ਚਾਹੀਦਾ, ਹਰ ਇੱਕ ਨੂੰ ਸਮਝਾਉਣਾ ਚਾਹੀਦਾ। ਅੱਜ ਹਰ ਇੱਕ ਦਾ ਭਲਾ ਮੰਗੀਏ ਵੀ ਸੱਚੇ ਪਾਤਸ਼ਾਹ ਕਿਸੇ ਦਾ ਪੁੱਤ ਨਸ਼ੇ ਦਾ ਆਦੀ ਨਾ ਬਣੇ। ਅੱਜ ਉਹ ਭੈਣਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਭਰਾ ਦੁਨੀਆ ਤੋਂ ਸਦਾ ਲਈ ਚਲੇ ਗਏ, ਜੋ ਰੋਂਦੀਆਂ ਨੇ। ਤੇ ਮਹਾਂਪੁਰਸ਼ਾਂ ਨੇ ਫਿਰ ਵਚਨ ਕੀਤਾ ਕਿ ਬੇਟੀ, ਮੈਂ ਅਰਦਾਸ ਕਰਾਂਗਾ ਜ਼ਰੂਰ ਖੁਦਾ ਅੱਗੇ, ਪਰਮਾਤਮਾ ਅੱਗੇ, ਉਹ ਸੁਣਦਾ ਗਾ। ਕਿਸੇ ਬੱਚੀ ਦੀ ਕੀਤੀ ਹੋਈ ਅਰਦਾਸ, ਕਿਸੇ ਧੀ ਦੀ ਕੀਤੀ ਹੋਈ ਅਰਦਾਸ ਸੁਣਦਾ ਜ਼ਰੂਰ ਆ, ਪਰ ਬੇਟੀ ਤੂੰ ਅਰਦਾਸ ਕਰਿਆ ਕਰ। ਗੁਰੂ ਨਾਨਕ ਪਾਤਸ਼ਾਹ ਦੀ ਭੈਣ ਬੇਬੇ ਨਾਨਕੀ ਹੋਈ, ਉਹਨੇ ਅਰਦਾਸ ਕੀਤੀ ਸੀ। ਮਾਂ ਤ੍ਰਿਪਤਾ ਕਹਿੰਦੀ ਸੀ, ਪੁੱਤਰੀ ਅਰਦਾਸ ਕਰਿਆ ਕਰ, ਤੇਰੇ ਘਰ ਦੇ ਵਿੱਚ ਵੀ ਤੈਨੂੰ ਵੀ ਕਦੇ ਨਾ ਕਦੇ ਵੀਰ ਦੀ ਦਾਤ ਉਹ ਦੇਵੇਗਾ ਪਰਮਾਤਮਾ, ਤੂੰ ਅਰਦਾਸ ਕਰਿਆ ਕਰ ਉੱਠ ਕੇ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਉਸ ਅਕਾਲ ਪੁਰਖ ਦੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ। ਪਰ ਸਮਾਂ ਐਸਾ ਆਇਆ ਪਿਆਰੋ, ਫਿਰ ਮਾਂ ਤ੍ਰਿਪਤਾ ਦੀ ਕੁੱਖ ਨੂੰ ਭਾਗ ਲੱਗੇ, ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਵਤਾਰ ਹੋਇਆ, ਕਿਉਂਕਿ ਅਰਦਾਸ ਹੀ ਇੱਕ ਪਰਮਾਤਮਾ ਅੱਗੇ। ਸੋ ਕਹਿਣ ਤੋਂ ਭਾਵ ਜਦੋਂ ਮਹਾਂਪੁਰਸ਼ਾਂ ਨੇ ਕਹਿੰਦੇ ਉਹ ਧੀ ਨੂੰ, ਉਹ ਬੱਚੀ ਨੂੰ ਕਹਿੰਦੇ ਅਸੀਸ ਦਿੱਤੀ ਤੇ ਕਿਹਾ, ਬੇਟਾ ਤੂੰ ਅਰਦਾਸ ਕਰਿਆ ਕਰ, ਰੋ ਨਾ, ਕਦੇ ਨਾ ਕਦੇ ਉਹ ਸੁਣਦਾ ਜ਼ਰੂਰ ਹੈਗਾ। खुदा मंजूर करता है दुआ जब दिल से होती है। ਉਹ ਖੁਦਾ ਮਨਜ਼ੂਰ ਕਰੇਗਾ ਤੇਰੀ ਕੀਤੀ ਹੋਈ ਅਰਦਾਸ, ਪਰ ਤੂੰ ਆਸ ਤੇ ਅਰਦਾਸ ਜ਼ਿੰਦਗੀ ਵਿੱਚ ਕਦੇ ਛੱਡੀ ਹੈ ਨਾ ਪਿਆਰਿਓ। ਜਿਹੜੇ ਆਸ ਤੇ ਅਰਦਾਸ ਕਰਨਾ ਛੱਡ ਦਿੰਦੇ ਨੇ, ਉਹ ਜ਼ਿੰਦਗੀ ਵਿੱਚ ਪਾਸ ਨਹੀਂ ਹੁੰਦੇ। ਇੱਕ ਆਸ, ਇੱਕ ਅਰਦਾਸ, ਇਹ ਦੋ ਚੀਜ਼ਾਂ ਨੇ। ਬੰਦਾ ਆਸ ਰੱਖੇ, ਉਹ ਚੀਜ਼ ਮਿਲ ਜਾਂਦੀ ਹੈ ਜ਼ਿੰਦਗੀ ਵਿੱਚ। ਸਾਨੂੰ ਅਰਦਾਸ ਉੱਤੇ ਆਸ ਚਾਹੀਦੀ ਆ। ਅਰਦਾਸ ਕੀਤੀ, ਫਿਰ ਆਸ ਵੀ ਰੱਖੀ ਹੈ ਪ੍ਰਮਾਤਮਾ ਤੇ। ਜਿਹੜੇ ਅਰਦਾਸ ਕਰਦੇ ਨੇ, ਆਸ ਨਹੀਂ ਰੱਖਦੇ, ਉਹ ਖਾਲੀ ਰਹਿ ਜਾਂਦੇ ਨੇ। ਇੱਥੇ ਬੜੇ ਦੁਨੀਆ ਵਿੱਚ ਰੋਂਦੇ ਵੇਖੇ ਨੇ, ਬੜੇ ਉਹ ਘਰ ਨੇ ਜਿਹੜੇ ਘਰ ਅੱਜ ਵੀ ਖਾਲੀ ਪਏ ਨੇ। ਪਰ ਇਹ ਦੋ ਚੀਜ਼ਾਂ ਪ੍ਰਣ ਕਰੀਏ ਜ਼ਿੰਦਗੀ ਵਿੱਚ, ਇੱਕ ਅਰਦਾਸ ਕਰਤੀ, ਉਹ 'ਤੇ ਆਸ ਰੱਖਣਾ ਜ਼ਰੂਰੀ ਆ। ਜੇ ਆਸ ਹੀ ਨਾ ਰੱਖੀ ਤੇ ਗੁਰੂ ਤੇ ਤੈਨੂੰ ਵਿਸ਼ਵਾਸ ਹੀ ਨਾ ਹੋਇਆ, ਭਰੋਸਾ ਹੀ ਨਹੀਂ ਹੋਇਆ, ਫਿਰ ਖਾਲੀ ਰਹਿ ਜਾਏਗਾ। ਜੇ ਕੀਤੀ ਆ, ਉਹ ਤੇ ਆਸ ਵੀ ਰੱਖੀ, ਗੁਰੂ ਐਸੇ ਸਮਰੱਥ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹ ਤੇਰੀ ਆਸ ਸਾਰੀ ਪੂਰੀ ਕਰਨਗੇ, ਕਰਦਾ ਗਾ। ਕਹਿੰਦੇ ਮਹਾਂਪੁਰਸ਼ਾਂ ਨੇ ਕਹਿੰਦੇ ਸਾਰੀ ਉਹ ਗੱਲ ਜਦੋਂ ਸੁਣੀ ਧੀ ਦੀ, ਮਾਂ ਦੀ ਤੇ ਪਿਤਾ ਦੀ, ਜਿਨ੍ਹਾਂ ਦੇ ਅੱਖਾਂ ਵਿੱਚ ਅੱਥਰੂ ਸੀ, ਧੀ ਕਹਿੰਦੀ ਆ, ਮਾਂ ਕਹਿੰਦੀ ਆ, ਮਹਾਂਪੁਰਸ਼ੋ, ਜ਼ਿੰਦਗੀ ਲੰਘਾਉਣੀ ਬੜੀ ਔਖੀ ਆ। ਠੀਕ ਆ, ਦੁਨੀਆਦਾਰੀ ਦੇ ਵਿੱਚ ਰਹਿਣਾ ਪੈਂਦਾ ਗਾ, ਹੱਸਣਾ ਖੇਡਣਾ ਵੀ ਪੈਂਦਾ ਗਾ, ਪਰ ਦਿਲ ਬੜਾ ਦੁਖੀ ਹੈਗਾ। ਇਹ ਦਰਦ ਕਿਹਨੂੰ ਸੁਣਾਈਏ? ਜ਼ਿੰਦਗੀ ਲੰਘਾਉਣੀ ਬਹੁਤ ਔਖੀ ਲੱਗਦੀ ਆ। ਜਦੋਂ ਕਿਸੇ ਦਾ ਪੁੱਤ ਨੌਜਵਾਨ ਦੁਨੀਆ ਤੋਂ ਚਲਿਆ ਜਾਵੇ, ਇਹ ਸਮਾਂ ਲੰਘਾਉਣਾ ਬੜਾ ਔਖਾ ਗਾ। ਇੱਕ ਦਿਨ ਹੋਵੇ ਤਾਂ ਲੰਘ ਜਾਵੇ, ਕੋਈ ਸ਼ਾਇਰ ਕਹਿੰਦਾ ਗਾ, ਇੱਕ ਦਿਨ ਹੋਵੇ ਤਾਂ ਲੰਘ ਜਾਵੇ, ਸਾਰੀ ਉਮਰ ਲੰਘਾਉਣੀ ਔਖੀ ਆ। ਠੀਕ ਆ, ਇੱਕ ਦਿਨ ਹੋ ਗਿਆ ਜਾਂ ਰਾਤ ਹੋ ਗਈ, ਬੰਦਾ ਲੰਘਾ ਲੈਂਦਾ ਗਾ, ਪਰ ਸਾਰੀ ਉਮਰ ਲੰਘਾਉਣੀ ਬੜੀ ਔਖੀ ਹੈਗੀ। ਬਸ ਦਇਆ ਆ ਗਈ ਮਹਾਂਪੁਰਸ਼ਾਂ ਦੇ ਅੰਦਰ, ਕਿਉਂਕਿ ਰੱਬ ਸੁਣਦਾ ਗਾ ਸੱਚੇ ਦੀ। ਜਦੋਂ ਸੱਚਾ ਬੰਦਾ ਕਹਿੰਦਾ ਅੰਦਰੋਂ ਅਰਦਾਸ ਕਰਦਾ ਗਾ, ਉਹ ਸੁਣਦਾ ਜ਼ਰੂਰ ਹੈਗਾ। ਮਹਾਂਪੁਰਸ਼ਾਂ ਨੂੰ ਦਇਆ ਐਸੀ ਆਈ, ਧੀ ਦੇ ਵੱਲ ਵੇਖ ਕੇ, ਮਾਂ ਦੇ ਵੱਲ ਵੇਖ ਕੇ, ਪਿਤਾ ਦੇ ਵੱਲ ਵੇਖ ਕੇ ਰੋਂਦੇ ਝੱਲੇ ਨਾ ਗਏ ਕਿ ਧੀਏ ਅੱਜ ਮੇਰੇ ਆ ਗੁੱਟ ਦੇ ਉੱਪਰ ਰੱਖੜੀ ਬੰਨ੍ਹ ਦੇ। ਪਰ ਸਮਾਂ ਆ ਗਿਆ, ਅੱਜ ਅਰਦਾਸ ਕੀਤੀ ਆਪਾਂ ਨੇ ਰਲ ਮਿਲ ਕੇ ਪਰਮਾਤਮਾ ਅੱਗੇ, ਉਹ ਜ਼ਰੂਰ ਤੁਹਾਡੀ ਆਸ ਪੂਰੀ ਕਰੇਗਾ। ਪਰ ਆਸ ਰੱਖੀਂ ਅਰਦਾਸ ਦੇ ਉੱਪਰ, ਛੱਡੀਂ ਨਾ ਆਸ। ਉਹਦੇ ਘਰ ਦੇ ਵਿੱਚ ਘਾਟ ਨਹੀਂ ਕਾਸੇ ਦੀ, ਜਿਹੜੇ ਆਸ ਰੱਖਦੇ ਨੇ। ਹਰਗੋਬਿੰਦ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਵੇਖੋ, ਮਾਂ ਸੁਲੱਖਣੀ ਗਈ ਸੀ ਕਣਾ।
ਬੜਿਆਂ ਦੇ ਕੋਲ ਗਈ, ਕਿਸੇ ਦਰ ਤੋਂ ਝੋਲੀ ਭਰ ਜੇ। ਬੜੇ ਤਾਗੇ ਤਵੀਤ ਸਿਆਣਿਆਂ ਸੱਪਿਆਂ ਦੇ ਕੋਲ, ਬੜੇ ਬਾਬਿਆਂ ਦੇ ਕੋਲ ਗਈ ਸੀ ਉਹ ਮਾਂ, ਪਰ ਕਿਤੋਂ ਕੁਝ ਨਹੀਂ ਮਿਲਿਆ, ਖਾਲੀ ਦੀ ਖਾਲੀ ਰਹਿ ਗਈ। ਠੀਕ ਆ, ਬੰਦੇ ਘਰ ਦੇ ਵਿੱਚ ਕੁਝ ਹੋਵੇ ਨਾ ਪਿਆਰਿਓ, ਹਰ ਇੱਕ ਬੰਦਾ ਦੁਖੀ ਹੋਵੇ, ਉਦੋਂ ਸਾਰੇ ਕਿਤੇ ਜਾਂਦਾ ਗਾ। ਜਿੱਥੇ ਨਾ ਵੀ ਜਾਣਾ ਹੋਵੇ ਉੱਥੇ ਵੀ ਜਾਣਾ ਪੈਂਦਾ ਗਾ ਕਈ ਵਾਰੀ ਦੁੱਖਾਂ ਦੇ ਵਿੱਚ। ਜਦੋਂ ਮਾਂ ਉਹ ਸੁਲੱਖਣੀ ਬੜਿਆਂ ਦੇ ਕੋਲ ਗਈ, ਬੜੇ ਤਾਗੇ ਤਵੀਤ ਸਿਆਣੇ ਸੱਪਿਆਂ ਦੇ ਕੋਲੇ ਟੂਣੇ, ਬੜਾ ਕੁਝ ਕੀਤਾ ਜ਼ਿੰਦਗੀ ਦੇ ਵਿੱਚ, ਕਈ ਸਾਲ ਬੀਤ ਗਏ, ਪਰ ਸਾਰੇ ਪਾਸੋਂ ਆਸ ਮੁੱਕ ਗਈ ਹੁਣ। ਪਰ ਕੋਈ ਗੁਰਮੁਖ ਮਿਲ ਗਿਆ, ਰੱਬ ਦਾ ਪਿਆਰਾ ਮਿਲ ਗਿਆ। ਰੱਬ ਦਾ ਪਿਆਰਾ ਐਸਾ ਮਿਲਿਆ, ਉਹਨੇ ਫਿਰ ਰਸਤਾ ਦੱਸਿਆ। ਕਹਿੰਦਾ, ਮਾਂ ਤੂੰ ਜ਼ਿੰਦਗੀ ਵਿੱਚ ਜੇ ਕੁਝ ਚਾਹੁੰਦੀ ਆ, ਝੋਲੀ ਭਰਨੀ ਚਾਹੁੰਦੀ ਆ, ਇੱਕ ਦਰ ਆ, ਉਹ ਕਿਹੜਾ? ਉਹ ਗੁਰੂ ਨਾਨਕ ਪਾਤਸ਼ਾਹ ਦਾ ਘਰ। ਉਹਨਾਂ ਦੀ ਗੱਦੀ ਦੇ ਉੱਪਰ ਛੇਵੇਂ ਹਰਗੋਬਿੰਦ ਪਾਤਸ਼ਾਹ ਜੀ ਸੁਭਾਏਮਾਨ ਨੇ, ਗੁਰੂ ਕੀ ਨਗਰੀ ਸ੍ਰੀ ਹਰਿਮੰਦਰ ਸਾਹਿਬ। ਦੇਖੋ, ਕਈ ਜ਼ਿੰਦਗੀ ਵਿੱਚ ਦੱਸ ਦਿੰਦੇ ਨੇ ਵੀ ਤੁਰ ਲਾ, ਆ ਮੰਜ਼ਿਲ ਆ ਗਈ ਤੇ ਤੁਰਿਆ ਚੱਲ। ਕਈ ਉਹ ਮੰਜ਼ਿਲ ਤੇ ਤੁਰਦੇ ਨਹੀਂ, ਉਹ ਮੰਜ਼ਿਲ ਤੋਂ ਵੱਖਰੇ ਤੁਰਦੇ ਨੇ, ਪਰ ਉਹ ਖਾਲੀ ਰਹਿ ਜਾਂਦੇ ਨੇ। ਕਹਿੰਦੇ ਉਹ ਗੁਰਮੁਖ ਨੇ, ਉਹ ਰੱਬ ਦੇ ਪਿਆਰਾ ਸੀ, ਸੂਝਵਾਨ ਸੀ, ਜੁੜਿਆ ਹੋਇਆ ਸੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ। ਉਹਨੇ ਮਾਂ ਦੇ ਵੱਲ ਵੇਖਿਆ, ਉਹਦਾ ਦਰਦ ਨਹੀਂ ਝੱਲਿਆ ਗਿਆ। ਮਾਂ, ਜੇ ਤੂੰ ਚਾਹੁੰਦੀ ਆ ਕੁਝ ਲੈਣਾ, ਤੈਨੂੰ ਕਿਤੋਂ ਕੁਝ ਨਹੀਂ ਮਿਲਣਾ। ਉਹ ਕਹਿੰਦੀ, ਹਾਂ ਪੁੱਤ, ਮੈਨੂੰ ਬੜੇ ਸਾਲ ਹੋ ਗਏ, ਮੈਂ ਦੁਨੀਆ ਵਿੱਚ ਬੜਾ ਕੁਝ ਵੇਖਿਆ, ਬੜੇ ਦੁੱਖ ਸੁੱਖ ਵੇਖੇ, ਸਭ ਕੁਛ ਜ਼ਮੀਨ ਪੈਸਾ ਘਰ-ਬਾਰ ਵੇਚ ਕੇ ਵੀ ਲਾਤਾ, ਪਰ ਮੇਰੀ ਆਸ ਪੂਰੀ ਨਹੀਂ ਹੋਈ। ਮੇਰੀ ਜਿਹੜੀ ਆਸ ਸੀ, ਘਰ ਖਾਲੀ ਆ ਧੀਆਂ ਪੁੱਤਾਂ ਤੋਂ ਬਿਨਾਂ, ਧੀ ਹੋ ਜੇ ਪੁੱਤ ਹੋ ਜੇ, ਇੱਕ ਹੋ ਜੇ।
ਪਰ ਜਿੱਥੇ ਗਈ ਖਾਲੀ ਦੀ ਖਾਲੀ ਮੁੜ ਕੇ ਆਈ। ਪਰ ਉਹ ਗੁਰਮੁਖ ਕਹਿਣ ਲੱਗਿਆ, ਮਾਂ ਤੂੰ ਮੇਰੇ ਕਹਿਣ ਤੋਂ ਇੱਕ ਵਾਰੀ, ਉਹ ਦਰ ਹੈ ਗੁਰੂ ਨਾਨਕ ਪਾਤਸ਼ਾਹ ਦਾ, ਉੱਥੋਂ ਕੋਈ ਖਾਲੀ ਨਹੀਂ ਮੁੜਦਾ। ਤੂੰ ਇੱਕ ਵਾਰੀ ਜਾ, ਉਹਨਾਂ ਦੇ ਚਰਨਾਂ ਵਿੱਚ ਜਾ ਕੇ ਤੂੰ ਸੇਵਾ ਕਰ, ਅਰਦਾਸ ਕਰ, ਉਹ ਸੁਣਨਗੇ। ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਅੱਗੇ ਕੀਚੈ ਅਰਦਾਸ, ਉਹ ਸੁਣਦੇ ਨੇ। ਸੱਚ ਜਾਣਿਓ ਫਿਰ ਪੁੱਛ ਪੁੱਛ ਕੇ ਗੁਰੂ ਕੀ ਨਗਰੀ ਸ੍ਰੀ ਹਰਿਮੰਦਰ ਸਾਹਿਬ ਮਾਂ ਪਹੁੰਚੀ, ਸੇਵਾ ਕਰਦੀ ਰਹੀ ਕੁਝ ਦਿਨ। ਸੇਵਾ ਕਰਦੀ ਕਰਦੀ ਫਿਰ ਇੱਕ ਦਿਨ ਕਹਿੰਦੇ ਆਪ ਮੇਰੇ ਪਾਤਸ਼ਾਹ ਨੇ, ਹਰਗੋਬਿੰਦ ਪਾਤਸ਼ਾਹ ਨੇ ਬੁਲਾਇਆ। ਬੁਲਾ ਕੇ, ਮਾਂ ਕੀ ਚਾਹੁੰਦੀ ਹੈ, ਕੀ ਚਾਹੀਦਾ ਮੰਗ, ਅੱਜ ਤੇਰੀ ਸੇਵਾ ਤੋਂ ਅਸੀਂ ਬੜੇ ਪ੍ਰਵਾਨ ਆ, ਤੈਨੂੰ ਬੜੇ ਦਿਨ ਹੋ ਗਏ ਤੂੰ ਚਾਅ ਨਾਲ ਸੇਵਾ ਕਰਦੀ ਆ, ਦੱਸ ਕੀ ਮੰਗਣਾ ਗਾ। ਮੰਗਣ ਦਾ ਵੀ ਤਰੀਕਾ ਹੋਣਾ ਚਾਹੀਦਾ ਪਿਆਰਿਓ। ਕਈ ਵਾਰੀ ਅਸੀਂ ਗੁਰੂ ਕੋਲ ਆਉਂਦੇ ਹਾਂ, ਅਸੀਂ ਕੀ ਮੰਗਦੇ ਹਾਂ? ਅਸੀਂ ਕਹਿੰਦੇ ਸਾਨੂੰ ਮਾਇਆ ਦੇ ਦੇ, ਸਾਨੂੰ ਜ਼ਮੀਨ ਦੇ ਦੇ, ਸਾਨੂੰ ਪੈਸੇ ਦੇ ਦੇ। ਪਰ ਮੰਗਣਾ ਸਤਿਗੁਰੂ ਕੋਲੋਂ ਕੀ ਆ? ਸੱਚੇ ਪਾਤਸ਼ਾਹ ਜੀ ਚਰਨਾਂ ਨਾਲ ਜੋੜ ਦਿਓ, ਸਾਨੂੰ ਚਰਨਾਂ ਤੋਂ ਦੂਰ ਨਾ ਕਰਿਓ, ਤੁਸੀਂ ਜਾਣੀ ਜਾਣੋ। ਕਹਿੰਦੇ ਮਾਂ ਨੇ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਜੀ ਮੈਨੂੰ ਬੜੇ ਸਾਲ ਹੋ ਗਏ ਵਿਆਹੀ ਨੂੰ, ਮੈਨੂੰ ਮੰਗਦੀ ਨੂੰ ਵੀ ਸ਼ਰਮ ਆਉਂਦੀ ਹੈ, ਉਮਰ ਬਹੁਤ ਹੋ ਗਈ, ਤੁਸੀਂ ਜਾਣੀ ਜਾਣੋ ਮਹਾਰਾਜ ਸੱਚੇ ਪਾਤਸ਼ਾਹ ਜੀ। ਹੁਣ ਸਤਿਗੁਰੂ ਜੀ ਕੀ ਭੁੱਲੇ ਨੇ? ਸੱਚ ਜਾਣਿਓ, ਦਇਆ ਦੇ ਘਰ ਵਿੱਚ, ਰਹਿਮਤਾਂ ਦੇ ਘਰ ਵਿੱਚ ਸਤਿਗੁਰੂ ਜੀ ਆਏ, ਦਿਲ ਦੀ ਜਾਣਗੇ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਮੇਰੇ ਪਾਤਸ਼ਾਹ ਦਿਲ ਦੀ ਜਾਣਗੇ। ਕਹਿੰਦੇ ਮਾਂ ਤੂੰ ਸੇਵਾ ਕੀਤੀ ਹੈ ਕਿ ਨਾ? ਤੇਰੀ ਝੋਲੀ ਇੱਕ ਦਿਨ ਇਸੇ ਘਰ ਦੇ ਵਿੱਚੋਂ, ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚੋਂ ਭਰੇਗੀ। ਜਾ, ਸਮਾਂ ਆਵੇਗਾ, ਜਿਹੜੀ ਆਸ ਲੈ ਕੇ ਤੂੰ ਸੇਵਾ ਕੀਤੀ ਆ, ਉਹ ਆਸ ਤੇਰੀ ਇੱਕ ਦਿਨ ਪੂਰੀ ਹੋਵੇਗੀ। ਬਸ ਬਚਨ ਹੀ ਕਰਤੇ ਮੇਰੇ ਪਾਤਸ਼ਾਹ ਨੇ। ਸੱਚ ਜਾਣਿਓ, ਫਿਰ ਸਮਾਂ ਇੱਕ ਦਿਨ ਐਸਾ ਆਇਆ, ਜਿਹੜੀ ਬੜਿਆਂ ਦੇ ਦਰਾਂ ਤੇ ਭਟਕੀ ਸੀ, ਬੜਿਆਂ ਕੋਲ ਗਈ ਸੀ, ਬੜੇ ਪਖੰਡੀਆਂ ਦੇ ਕੋਲ ਝੁਕੀ, ਬੜੇ ਟੂਣੇ, ਬੜਾ ਕੁਝ ਕੀਤਾ ਜ਼ਿੰਦਗੀ ਦੇ ਵਿੱਚ, ਜਿਵੇਂ ਕਹਿੰਦਾ ਸੀ ਉਵੇਂ ਕਰਦੀ ਸੀ, ਪਰ ਕਿਤੋਂ ਆਸ ਨਹੀਂ ਸੀ ਪੂਰੀ ਹੋਈ। ਉਹ ਆਸ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚੋਂ ਪੂਰੀ ਹੋਈ। ਉਹ ਮਾਂ ਦੀ ਉਮਰ ਬਹੁਤ ਸੀ, ਪਰ ਫਿਰ ਵੀ ਘਰ ਦੇ ਵਿੱਚ ਧੀ ਤੇ ਪੁੱਤ ਮੇਰੇ ਪਾਤਸ਼ਾਹ ਨੇ ਦਿੱਤੇ ਉਹਨੂੰ। ਕਹਿਣ ਤੋਂ ਭਾਵ, ਜਦੋਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ ਆਉਂਦੇ ਆ, ਫਿਰ ਉੱਥੇ ਸਤਿਗੁਰੂ ਜੀ ਝੋਲੀਆਂ ਭਰਦੇ ਨੇ, ਪਰ ਉਹ ਝੋਲੀਆਂ ਉਹਨਾਂ ਦੀ ਭਰਦੇ ਨੇ ਜਿਹੜੇ ਅਰਦਾਸ ਕਰਕੇ ਤੇ ਆਸ ਰੱਖਦੇ ਨੇ। ਪਰ ਕਈ ਅਰਦਾਸ ਕਰਦੇ ਜ਼ਰੂਰ ਨੇ, ਉਹਨਾਂ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਜਾਂਦੀ ਹੈ ਵੀ ਅਰਦਾਸ ਕੀਤੀ ਹੈ, ਪਤਾ ਨਹੀਂ ਪੂਰੀ ਹੋਵੇਗੀ, ਪਤਾ ਨਹੀਂ ਨਾ। ਆਸ ਹੀ ਨਹੀਂ ਅਰਦਾਸ ਦੇ ਉੱਪਰ, ਭਰੋਸੇ ਹੀ ਨਹੀਂ। ਪਰ ਸੱਚ ਜਾਣਿਓ, ਜਦੋਂ ਸਾਨੂੰ ਆਸ ਹੀ ਨਹੀਂ ਪਿਆਰੇ ਅਰਦਾਸ ਦੇ ਉੱਪਰ, ਫਿਰ ਹੁੰਦੀ ਵੀ ਨਹੀਂ ਪੂਰੀ, ਫਿਰ ਜਿੱਥੇ ਮਰਜ਼ੀ ਚਲੇ ਜਾਵੇਂ। ਅਰਦਾਸ ਤੂੰ ਘਰ ਦੇ ਵਿੱਚ ਵੀ ਕਰਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਖੜ੍ਹ ਕੇ ਸੱਚੇ ਦਿਲੋਂ ਪੂਰੀ ਉਹ ਵੀ ਹੁੰਦੀ ਹੈ, ਪਰ ਸਾਨੂੰ ਆਸ ਨਹੀਂ ਰਹਿੰਦੀ ਅਸਲ। ਅਸੀਂ ਹੋਰਾਂ ਦੇ ਪਿੱਛੇ ਤੁਰ ਪੈਂਦੇ ਹਾਂ। ਪਰ ਉਹ ਮਾਂ ਨੇ ਅਰਦਾਸ ਹੀ ਕੀਤੀ ਸੀ, ਵੇਖੋ, ਕਿਸੇ ਪਿਆਰੇ ਨੇ, ਕਿਸੇ ਗੁਰਮੁਖ ਨੇ ਰਸਤਾ ਦੱਸਤਾ, ਵੇਖੋ, ਦੱਸਣ ਵਾਲੇ ਨੇ ਦੱਸਤਾ, ਚੱਲਣਾ ਕਰਨਾ ਉਹਦੀ ਮਰਜ਼ੀ ਹੈ। ਬਸ ਸੁਣ ਲਿਆ, ਉਹ ਤੁਰ ਪਈ, ਤੁਰਦੀ ਤੁਰਦੀ ਮੰਜ਼ਿਲ ਤੇ ਪਹੁੰਚ ਗਈ, ਸੇਵਾ ਕਰਦੀ ਰਹੀ, ਕਰਦੀ ਰਹੀ, ਕਰਦੀ ਰਹੀ, ਪਰ ਇਹ ਨਹੀਂ ਵੇਖਿਆ, ਪਿੱਛੇ ਨਹੀਂ ਮੁੜੀ। ਪਰ ਜਿੱਦੇ ਝੋਲੀ ਭਰ ਗਈ, ਉੱਦੇ ਮੁੜੀ। ਆਸ ਰੱਖੀ ਉਹਨੇ ਵੀ ਸੱਚੇ ਪਾਤਸ਼ਾਹ, ਮੈਂ ਸੁਣਿਆ ਤੇਰੇ ਘਰ ਦੇ ਵਿੱਚੋਂ ਕੋਈ ਖਾਲੀ ਨਹੀਂ ਜਾਂਦਾ। ਫਿਰ ਆਏ ਵੀ ਨਹੀਂ, ਝੋਲੀਆਂ ਭਰ ਕੇ ਲੈ ਕੇ ਆਏ। ਸੋ ਇਸ ਕਰਕੇ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ। ਹਰ ਇੱਕ ਨੂੰ ਆਸ ਹੁੰਦੀ ਹੈ ਪਿਆਰਿਓ ਭੈਣ ਭਰਾਵਾਂ ਦੀ। ਅੱਜ ਦੇ ਦਿਨ ਉਹ ਭੈਣਾਂ ਯਾਦ ਕਰਦੀਆਂ ਜਿਨ੍ਹਾਂ ਦੇ ਭਰਾ ਦੁਨੀਆ ਤੋਂ ਸਦਾ ਲਈ ਤੁਰ ਗਏ, ਪਰ ਅਸੀਂ ਅਰਦਾਸ ਕਰੀਏ ਕਿਸੇ ਦੇ ਭਰਾ ਨੂੰ, ਕਿਸੇ ਦਾ ਪੁੱਤ ਨਸ਼ੇ ਦਾ ਆਦੀ ਨਾ ਬਣੇ। ਪਰ ਜਿਹੜੇ ਭਰਾ ਕਹਿੰਦੇ ਨੇ ਮੈਂ ਤੇਰੀ ਰੱਖਿਆ ਕਰਾਂਗਾ, ਉਹ ਆਪਣੀ ਸਰੀਰ ਦੀ ਰੱਖਿਆ ਤਾਂ ਪਿਆਰਿਓ ਕਰ ਨਹੀਂ ਸਕਦੇ, ਆਪਣੇ ਭੈਣ ਦੀ ਕਿੱਥੋਂ ਕਰਨਗੇ? ਅੱਜ ਲੋੜ ਆ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਦੀ। ਅੱਜ ਲੋੜ ਆ ਸਤਿਗੁਰੂ ਦੀ ਬਾਣੀ ਦੇ ਨਾਲ ਜੋੜ ਕੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਦੀ। ਪਰ ਨਹੀਂ, ਅੱਜ ਨਸ਼ਿਆਂ ਦੇ ਆਦੀ ਬਣ ਬਣ ਕੇ ਦੁਨੀਆ ਤੋਂ ਜਾ ਰਹੇ ਨੇ।
ਮੇਰਾ ਕਹਿਣ ਤੋਂ ਭਾਵ ਇਹੀ ਆ ਵੀ ਅੱਜ ਦੇ ਦਿਨ ਫਿਰ ਸਮਾਂ ਯਾਦ ਆਉਂਦਾ ਗਾ, ਹਰ ਇੱਕ ਸਮੇਂ ਦੇ ਨਾਲ ਯਾਦ ਆਉਂਦੀ ਹੈ। ਫਿਰ ਉਹ ਭੈਣਾਂ ਵੀ, ਉਹ ਮਾਵਾਂ ਵੀ ਰੋਂਦੀਆਂ ਨੇ ਸਮਾਂ ਯਾਦ ਕਰ ਕਰਕੇ। ਸੋ ਇਸ ਕਰਕੇ ਸਤਿਗੁਰੂ ਦੀ ਬਾਣੀ ਦੇ ਵਿੱਚ ਵੀ ਭਗਤ ਕਬੀਰ ਜੀ ਮਹਾਰਾਜ ਸਮਝਾ ਰਹੇ ਨੇ, ਨਾਦ ਭਰਮੇ ਜੈਸੇ ਮਰਗਾਏ, ਪ੍ਰਾਣ ਤਜੇ ਵਾ ਕੋ ਧਿਆਨ ਨਾ ਜਾਏ। ਜਿਵੇਂ ਕਹਿੰਦੇ ਹਿਰਨ ਆਪਣਾ ਕਹਿੰਦੇ ਆਪ ਭੁਲਾ ਕੇ ਨਾਦ ਦੀ ਕਹਿੰਦੇ ਆਵਾਜ਼ ਪਿੱਛੇ ਦੌੜਦਾ ਗਾ। ਜਦੋਂ ਨਾਦ ਵੱਜਦਾ ਕਣਾ, ਉਹਦੀ ਆਵਾਜ਼ ਸੁਣ ਕੇ ਬੜਾ ਭੱਜਦਾ, ਬੜਾ ਦੌੜਦਾ ਹਿਰਨ। ਪਰ ਪਾਤਸ਼ਾਹ ਜੀ ਕਹਿੰਦੇ, ਪ੍ਰਾਣ ਤਜੇ ਵਾ ਕੋ ਧਿਆਨ ਨਾ ਜਾਏ। ਗੁਰੂ ਪਾਤਸ਼ਾਹ ਜੀ ਕਹਿੰਦੇ ਅੱਜ ਮਨੁੱਖ ਬੜਾ ਦੌੜਦਾ ਗਾ, ਕਿਹਨੂੰ ਛੱਡ ਕੇ? ਸਤਿਗੁਰੂ ਦੀ ਬਾਣੀ ਨੂੰ ਛੱਡ ਕੇ। ਕਿੱਧਰ ਬੰਦਾ ਮਾਇਆ ਪਿੱਛੇ, ਦੁਨੀਆ ਦੇ ਪਦਾਰਥਾਂ ਪਿੱਛੇ, ਵੀ ਇੱਥੋਂ ਵੀ ਮਿਲ ਜੇ, ਇੱਥੋਂ ਵੀ ਮਿਲ ਜੇ, ਬੜਿਆਂ ਦੇ ਦਰਾਂ 'ਤੇ ਜਾਂਦਾ ਗਾ, ਕਿਤੇ ਕਿਤੇ ਜਾ ਕੇ ਦੀਵਾ ਜਗਾਉਂਦਾ ਗਾ, ਕਿਤੇ ਕੱਚੀ ਲੱਸੀ ਪਾਈ ਜਾਂਦਾ। ਪਰ ਯਾਦ ਰੱਖੀਂ, ਨਾ ਤੇਰੀ ਕੱਚੀ ਲੱਸੀ ਕੰਮ ਆਵੇ, ਨਾ ਤੇਰਾ ਕਿਤੇ ਦੀਵਾ ਕੰਮ ਆਵੇ। ਇਹ ਯਾਦ ਰੱਖੀਂ, ਜੇ ਕੰਮ ਆਵੇਗੀ ਉਹ ਆ ਸੰਗਤ ਕੰਮ ਆਵੇਗੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਬੈਠੇ ਹੋ ਪਿਆਰਿਓ, ਆ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਵਿੱਚ ਬੈਠੇ ਹੋਏ ਇੱਥੇ ਕੀਤੀ ਹੋਈ ਸੇਵਾ ਇੱਥੋਂ ਕੋਈ ਖਾਲੀ ਨਹੀਂ ਜਾਂਦਾ। ਧਰਤੀ ਦੇ ਵਿੱਚ ਬੀਜਿਆ ਹੋਇਆ ਬੀਜ ਉੱਗੇ ਨਾ ਉੱਗੇ ਉਹ ਵੱਖਰੀ ਗੱਲ ਆ, ਪਰ ਯਾਦ ਰੱਖੀਂ, ਜਿਹੜੇ ਸੰਗਤ ਵਿੱਚ ਆ ਕੇ ਸੇਵਾ ਕਰਦੇ ਨੇ, ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਨੇ, ਸੇਵਾ ਕਰਦੇ ਨੇ, ਉਹ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲੇਗਾ। ਥੋੜ੍ਹੀ ਕਰ ਲਾ, ਵੱਧ ਕਰ ਲਾ, ਉਹਦਾ ਫਲ ਮਿਲੇਗਾ। ਪਰ ਯਾਦ ਰੱਖੀਂ, ਤੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦਾ ਚਰਨਾਂ ਦੇ ਵਿੱਚੋਂ ਹਟੀ ਨਾ, ਇੱਕ ਦਿਨ ਜ਼ਰੂਰ ਸੁਣਦਾ ਗਾ, ਉਹ ਸੁਣਦਾ ਜ਼ਰੂਰ ਹੈਗਾ। ਪਰ ਸਤਿਗੁਰੂ ਜੀ ਕਹਿੰਦੇ ਤੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਛੱਡ ਕੇ ਹੋਰਾਂ ਦੇ ਪਿੱਛੇ ਦੌੜਦਾ ਫਿਰਦਾ, ਭੱਜਿਆ ਫਿਰਦਾ ਗਾ, ਮਿਰਗ ਵਾਂਗ। ਮਿਰਗ ਭੱਜਦਾ ਗਾ ਜੰਗਲ ਵਿੱਚ। ਸਤਿਗੁਰੂ ਜੀ ਕਹਿੰਦੇ ਪ੍ਰਾਣ ਤਜੇ ਵਾ ਕੋ ਧਿਆਨ ਨਾ ਜਾਏ। ਕਹਿੰਦੇ ਜਿੰਦ ਤੇ ਕਹਿੰਦੇ ਦਿੰਦਾ ਹੈ, ਪਰ ਉਸ ਨੂੰ ਕਹਿੰਦੇ ਉਸ ਨਾਦ ਦੀ ਧਿਆਨ ਹੀ ਨਹੀਂ ਕਹਿੰਦੇ ਵਿਸਰਦਾ। ਉਹਦੇ ਪਿੱਛੇ ਦੌੜਦਾ ਦੌੜਦਾ ਕਹਿੰਦੇ ਹਿਰਨ ਆਪਣੀ ਜਾਨ ਹੀ ਗਵਾ ਲੈਂਦਾ ਗਾ।
ਆਪਣੀ ਕੰਡੇ ਹੇੜੇ ਦੀ ਆਵਾਜ਼ ਵੱਲ ਦੌੜਦਾ ਦੌੜਦਾ ਆਪਣੀ ਕਹਿੰਦੇ ਇੰਨੀ ਦੌੜ ਲਾਉਂਦਾ ਗਾ, ਇੰਨਾ ਭੱਜਦਾ ਗਾ, ਆਪਣਾ ਆਪ ਹੀ ਕਹਿੰਦੇ ਤਿਆਗ ਜਾਂਦਾ, ਸਰੀਰ ਹੀ ਛੱਡ ਜਾਂਦਾ। ਅੱਜ ਮਨੁੱਖ ਦੀ ਗੱਲ ਕਰੀਏ, ਅਸੀਂ ਆਪਣੀ ਗੱਲ ਕਰੀਏ, ਬੰਦਾ ਦੌੜ ਬਹੁਤ ਲਾਉਂਦਾ ਗਾ। ਕਿਹਦੇ ਲਈ? ਪੈਸਿਆਂ ਲਈ, ਮਾਇਆ ਲਈ, ਪਦਾਰਥਾਂ ਲਈ, ਵੀ ਇੱਥੋਂ ਹੋਰ ਬਣਾ ਲਾ, ਇੱਥੋਂ ਹੋਰ ਜੋੜ ਲਾ। ਬੰਦੇ ਦੀ ਦੌੜ ਬਹੁਤ ਵੱਡੀ ਹੈ, ਬੜੀ ਲਾਉਂਦਾ ਗਾ। ਸਮਾਂ ਥੋੜ੍ਹਾ ਗਾ, ਜ਼ਿੰਦਗੀ ਬੜੀ ਥੋੜ੍ਹੀ ਆ, ਦੌੜ ਬੰਦੇ ਦੀ ਬਹੁਤ ਵੱਡੀ ਆ। ਐਡੀ ਦੌੜ ਲਾ ਲੈਂਦਾ, ਥੱਕ ਜਾਂਦਾ, ਡਿੱਗ ਜਾਂਦਾ, ਪਤਾ ਨਹੀਂ ਕਿੱਥੇ ਕੀ ਹੋ ਜੇ ਫਿਰ। ਪਰ ਸਤਿਗੁਰੂ ਜੀ ਕਹਿੰਦੇ ਤੈਨੂੰ ਸਮਾਂ ਬਹੁਤ ਥੋੜ੍ਹਾ ਮਿਲਿਆ ਗਾ, ਇਹਨੂੰ ਸਫਲ ਕਰ ਲਾ, ਇਹਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜ ਕੇ ਇਹ ਜੀਵਨ ਨੂੰ ਸਫਲ ਬਣਾ ਲਾ। ਉਹ ਵੇਖੀ ਕਿਤੇ ਭੱਜਿਆ ਫਿਰੇ ਪਦਾਰਥਾਂ ਪਿੱਛੇ। ਪਦਾਰਥ ਵੀ ਜ਼ਰੂਰੀ ਨੇ, ਤੈਨੂੰ ਦਿੰਦਾ ਗਾ ਗੁਰੂ, ਉਹ ਦੇਈ ਜਾਂਦਾ ਦਾਤਾਂ, ਪਰ ਤੂੰ ਗੁਰੂ ਨੂੰ ਵੀ ਯਾਦ ਕਰਿਆ ਕਰ, ਤੂੰ ਸਤਿਗੁਰੂ ਦੇ ਚਰਨਾਂ ਦੇ ਵਿੱਚ ਵੀ ਆਇਆ ਕਰ, ਤੂੰ ਬਾਣੀ ਵੀ ਸੁਣਿਆ ਕਰ, ਸੇਵਾ ਵੀ ਕਰਿਆ ਕਰ। ਤੈਨੂੰ ਸਾਰੀਆਂ ਦਾਤਾਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚੋਂ ਮਿਲਣਗੀਆਂ। ਤੂੰ ਛੱਡੀ ਨਾ ਸਤਿਗੁਰੂ ਜੀ ਦਾ ਰਸਤਾ, ਤੁਰਿਆ ਚੱਲ, ਤੁਰਿਆ ਚੱਲ, ਇੱਕ ਦਿਨ ਮਿਲ ਜੇਗਾ। ਪਰ ਪਾਤਸ਼ਾਹ ਜੀ ਕਹਿੰਦੇ ਇਹ ਤਾਂ ਆਪਣਾ ਆਪ ਹੀ ਗਵਾ ਲੈਂਦਾ ਗਾ। ਐਸੇ ਰਾਮਾ ਐਸੇ ਹੇਰੂ। ਮੈਂ ਪ੍ਰਭੂ ਨੂੰ ਕਹਿੰਦੇ ਇਉਂ ਤੱਕਦਾ ਗਾ, ਐਦਾਂ ਤੱਕਦਾ ਰੱਬ ਨੂੰ, ਪਰਮਾਤਮਾ ਨੂੰ। ਰਾਮ ਛੋੜ ਚਿਤ ਅਨੰਤ ਨਾ ਫੇਰੂ। ਵੇਖੀ ਕਿਤੇ ਰੱਬ ਨੂੰ, ਪਰਮਾਤਮਾ ਨੂੰ ਭੁੱਲ ਜਾਵੇਂ, ਛੱਡੀ ਨਾ, ਉਹਨੂੰ ਯਾਦ ਰੱਖ, ਦਿਲ ਦੇ ਵਿੱਚ ਯਾਦ ਰੱਖਿਆ ਕਰ ਪਰਮਾਤਮਾ ਨੂੰ। ਇਸ ਕਰਕੇ ਉਹਨੂੰ ਭੁੱਲੀਏ ਨਾ, ਉਹਨੂੰ ਹਰ ਟਾਈਮ ਯਾਦ ਰੱਖੀਏ, ਹਰ ਇੱਕ ਦੇ ਲਈ ਅਰਦਾਸ ਕਰੀਏ, ਸਰਬੱਤ ਦਾ ਭਲਾ ਮੰਗੀਏ ਪਿਆਰਿਓ। ਜਦੋਂ ਸਰਬੱਤ ਦਾ ਭਲਾ ਮੰਗਾਂਗੇ, ਉਹਦੇ ਵਿੱਚ ਸਾਡਾ ਵੀ ਭਲਾ।